ਕਰੇਟਾ ਕਾਰ ਦਾ ਟਾਇਰ ਫਟਣ ਨਾਲ ਈ ਰਿਕਸ਼ਾ ਨੂੰ ਪਿੱਛੋਂ ਮਾਰੀ ਟੱਕਰ, ਰਿਕਸ਼ਾ ਸੜਕ ਤੋਂ ਕਈ ਫੁੱਟ ਹੇਠਾਂ ਪੈਲੀਆਂ ਵਿੱਚ ਡਿੱਗਾ, ਛੇ ਲੋਕ ਜ਼ਖਮੀ। ਹਾਈਵੇ ਦੇ ਉੱਪਰ ਉਸ ਸਮੇਂ ਹਫੜਾ ਦਫੜੀ ਮਚ ਗਈ ਜਦ ਇੱਕ ਕਰੇਟਾ ਕਾਰ ਦਾ ਟਾਇਰ ਫਟਣ ਨਾਲ ਉਹ ਸੜਕ ਤੇ ਜਾ ਰਹੇ ਸਵਾਰੀਆਂ ਨਾਲ ਭਰੇ ਈ ਰਿਕਸ਼ੇ ਨੂੰ ਪਿੱਛੋਂ ਟੱਕਰ ਮਾਰਦੇ ਹੋਏ ਖੇਤਾਂ ਵਿੱਚ ਜਾ ਡਿੱਗੇ, ਜਿੱਥੇ ਕਾਰ ਚਲਾ ਰਿਹਾ ਡਰਾਈਵਰ ਜ਼ਖਮੀ ਹੋ ਗਿਆ ਹੈ। ਉੱਥੇ ਹੀ ਈ ਰਿਕਸ਼ਾ ਸਵਾਰ ਪੰਜ ਸਵਾਰੀਆਂ ਦੇ ਮਾਮੂਲੀ ਸੱਟਾਂ ਲੱਗੀਆਂ ਹਨ, ਜਿਨ੍ਹਾਂ ਨੂੰ ਮੌਕੇ ਤੇ ਪਹੁੰਚੇ ਪੀਸੀਆਰ ਦੇ ਅਧਿਕਾਰੀਆਂ ਨੇ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਮੌਕੇ ਤੇ ਪੀਸੀਆਰ ਅਧਿਕਾਰੀ ਨੂੰ ਦੱਸਿਆ, ਅਸੀਂ ਮੌਕੇ ਤੇ ਪਹੁੰਚੇ ਹਾਂ ਅਤੇ ਜ਼ਖਮੀਆਂ ਨੂੰ ਬਾਹਰ ਕੱਢ ਕੇ ਹਸਪਤਾਲ ਪਹੁੰਚਾਇਆ ਹੈ ਅਤੇ ਹੁਣ ਅਸੀਂ ਗੱਡੀਆਂ ਨੂੰ ਬਾਹਰ ਕੱਢ ਰਹੇ ਹਾਂ। ਜਾਨੀ ਨੁਕਸਾਨ ਕੋਈ ਨਹੀਂ ਹੋਇਆ ਹੈ, ਜਿੱਥੇ ਈ ਰਿਕਸ਼ਾ ਸਵਾਰੀਆਂ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ ਅਤੇ ਕਾਰ ਚਾਲਕ ਨੂੰ ਪ੍ਰਾਈਵੇਟ ਹਸਪਤਾਲ ਦਾਖਲ ਕਰਵਾਇਆ ਹੈ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਕੀ ਗੱਲ ਹੋਈ ਹੈ ਤੇ ਕੀ ਸਾਰਾ ਸੀ ਇਹ?
ਇਹ ਰਾਹਗੀਰ ਨੇ ਜਾ ਕੇ ਸਾਨੂੰ ਦੱਸਿਆ ਸੀ, ਖੜੇ ਸੀ ਚੌਂਕ ਦੇ ਵਿੱਚ, ਉੱਥੋਂ ਆਣ ਕੇ ਆਪਾਂ ਐਕਸੀਡੈਂਟ ਜਾ ਕੇ ਦੌ- ਜਲਦੀ ਜਲਦੀ ਕੱਢ ਕੇ ਉਹਨਾਂ ਨੂੰ ਤੇ ਨਿਸ਼ਾਨਾ ਬੱਚਾ ਸਿੰਘ ਹਸਪੀਟਲ ਛੱਡ ਆਏ ਆ। ਵੀ ਆਟੋ ਵਾਲੇ ਵਾਲੇ ਪੰਜ ਜਣੇ, ਗੱਡੀ ਵਾਲਾ ਇੱਕ ਜਣਾ ਸੀ ਜਿਹਦੀ ਖੱਬੀ ਸੱਜੀ ਕੂਹਣੀ ਤੇ ਸੱਟ ਲੱਗੀ ਆ।
ਕਿਹੜੀ ਕਾਰ ਹੈ ਇਹ?
ਕਰੇਟਾ ਆ।
ਕਰੇਟਾ ਹੈ ਜੀ।
ਹਾਂਜੀ,
ਤੇ ਦੂਜਾ ਕੀ ਹੈਗਾ? ਈ ਰਿਕਸ਼ਾ।
ਈ ਰਿਕਸ਼ਾ।
ਕਿੰਨੇ ਸਵਾਰੀ ਈ ਰਿਕਸ਼ੇ 'ਚ?
ਉਹ ਪੰਜੇ ਜਣੇ ਸੀ, ਘਰ ਦੀ ਫੈਮਿਲੀ ਸੀ ਉਹਨਾਂ।
ਤੇ ਇਹ ਕਰੇਟਾ 'ਚ?
ਕਰੇਟਾ ਹੀ ਸਿੰਗਲ ਬੰਦਾ ਸੀ।
ਸਿੰਗਲ ਬੰਦਾ ਸੀ।
ਹਾਂਜੀ ਹਾਂਜੀ, ਬਚਾਇਆ ਸਰ।
ਬਚਾਅ ਆ ਸਾਰਿਆਂ ਦਾ? ਇਹਨਾਂ ਨੂੰ ਕਿੱਥੇ ਭੇਜਿਆ ਹੁਣ?
ਇਹ ਪ੍ਰਾਈਵੇਟ ਹਸਪਤਾਲ ਚਲ ਗਏ ਜੀ।
ਤੁਸੀਂ ਤੁਸੀਂ ਕਿਹੜੇ?
ਹਾਂਜੀ, ਅਸੀਂ ਐਸਐਸਐਫ ਰੋਡ ਸੁਰੱਖਿਆ ਵਾਲੇ ਜੀ।
ਤੁਸੀਂ? ਅੱਛਾ, ਤੇ ਇਹ
ਨਾਲ ਹੈ ਜੀ।
ਮਤਲਬ ਮੌਕੇ ਤੇ ਤੁਸੀਂ ਪਹੁੰਚ ਗਏ ਸੀ ਤੇ ਸਵਾਰੀਆਂ ਹਸਪਤਾਲ ਭੇਜਤੀਆਂ?
ਮੌਕੇ ਤੇ। ਹਾਂਜੀ ਹਾਂਜੀ ਹਾਂਜੀ, ਹਸਪਤਾਲ ਛੱਡ ਕੇ ਆਏ ਜਾ ਕੇ।
ਆ ਠੀਕ ਆ।
ਐਸਐਸਐਫ ਦੇ।